ਅੱਜ ਦੀ ਵੀਡੀਓ ਨੂੰ ਦੋਸਤੋ ਬਿਨਾਂ ਸਕਿੱਪ ਕੀਤੇ ਪੰਜ ਮਿੰਟ ਦਾ ਸਮਾਂ ਕੱਢ ਕੇ ਦੇਖਿਓ। ਤੁਸੀਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਵਾਦ ਆਊਗਾ। ਮੋਹਰਾ ਨਸਲ ਦੇ ਵਿੱਚ ਅਜਿਹਾ ਪਹਿਲਾ ਝੋਟਾ ਵਾ ਜਿਹਦਾ ਛੇ ਪੀੜ੍ਹੀਆਂ ਦਾ ਰਿਕਾਰਡ ਛੱਬੀ ਪਲੱਸ ਕਿਲੋ ਦਾ ਮੇਲਿਆਂ ਦੇ ਵਿੱਚ ਲਾਈਵ ਚਵਾਈ ਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਜੀ ਛੇ ਪੀੜ੍ਹੀਆਂ ਦੇ ਰਿਕਾਰਡ ਵਾਲੇ ਮੋਹਰਾ ਨਸਲ ਦੇ ਝੋਟੇ ਦੀ। ਅੱਜ ਵਾਲੀ ਵੀਡੀਓ ਆਪਾਂ ਝੋਟੇ ਦੇ ਸਿੰਗਾਂ ਦੀ ਜਾਂ ਫਿਰ ਪਿੱਠ ਪੁੜੇ ਦੀ ਬਣਤਰ ਦੀ ਤਾਰੀਫ ਕਰਨ ਨੂੰ ਨਹੀਂ ਬਣਾ ਰਹੇਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਝੋਟੇ ਦਾ ਖਾਨਦਾਨ ਹੀ ਦਿਖਾਉਣਾ, ਇਹਦੀ ਮਾਂ, ਪਿਓ, ਦਾਦਾ, ਨਾਨਾ, ਨਾਨੀ, ਪੜਦਾਦਾ ਗਾ ਪੜਦਾਦੇ ਦਾ ਪਿਓ, ਸਾਰਾ ਕੁਝ ਵਿਖਾਉਣਾ ਅੱਜ ਦੀ ਵੀਡੀਓ ਦੇ ਵਿੱਚ। ਤੇ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ। ਝੋਟੇ ਦੀ ਉਮਰ ਜਿਹੜੀ ਚੌਵੀ ਪੱਚੀ ਮਹੀਨੇ ਆ, ਦੰਦੋਂ ਖੀਰਾ ਝੋਟਾ ਹਜੇ ਇਹ, ਉਸ ਹਿਸਾਬ ਨਾਲ ਤੁਸੀਂ ਇਹਦੇ ਬਾਡੀ ਦੀ ਬਣਤਰ ਦੀ ਜੱਜਮੈਂਟ ਕਰਨੀ ਆ, ਕਿਉਂਕਿ ਇਹਨੇ ਜਦੋਂ ਖੀਰੇ ਤੋਂ ਅੱਗੇ ਦੋ ਦੰਦ, ਚਾਰ ਦੰਦ ਤੇ ਜਵਾਨ ਹੋਣਾ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਵੀ ਉਦੋਂ ਇਹ ਕਿੱਡਾ ਵੱਡਾ ਝੋਟਾ ਬਣੂਗਾ। ਗੱਲਾਂ ਗੱਲਾਂ ਦੇ ਵਿੱਚ ਝੋਟੇ ਦਾ ਨਾਮ ਦੱਸਣ ਦਾ ਯਾਦ ਭੁੱਲ ਗਿਆ ਸੀਗਾ। ਝੋਟੇ ਦਾ ਨਾਮ Betab ਦੋ। Betab ਦੋ ਦੀ ਮਾਂ ਗੰਗਾ ਸੁਰਖੀ, ਜਿਹੜੀ ਇਸ ਟਾਈਮ ਤੁਸੀਂ ਆਪਣੇ ਫੋਨ ਦੀ ਡਿਸਪਲੇ ਦੇ ਉੱਪਰ ਦੇਖ ਰਹੇ ਆ, ਇਹ ਉਹ ਮੱਝ ਆ ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਮੇਲਿਆਂ ਦੇ ਵਿੱਚ ਜਾ ਕੇ ਦੁੱਧ ਮੁਕਾਬਲਿਆਂ ਦੇ ਵਿੱਚ ਭਾਗ ਲੈਂਦੀ ਰਹੀ ਆ। ਤੇ ਦੁੱਧ ਮੁਕਾਬਲਿਆਂ ਦੇ ਵਿੱਚ ਗੱਲ ਕਰ ਲਈਏ ਤਾਂ ਕਿਸੇ ਮੇਲੇ ਦੇ ਵਿੱਚ ਪੱਚੀ, ਛੱਬੀ, ਸਤਾਈ ਕਿਲੋ, ਅਠਾਈ ਕਿਲੋ ਤੱਕ ਇਹਨੇ ਪੁਰਾਣੇ ਸਮਿਆਂ ਦੇ ਵਿੱਚ ਮੇਲਿਆਂ ਦੇ ਵਿੱਚ ਦੁੱਧ ਜਿਹੜਾ ਤੋਲਿਆ ਹੋਇਆ ਵਾ। ਮਾਂ ਤੋਂ ਬਾਅਦ ਜੇ ਪਿਓ ਦੀ ਗੱਲ ਕਰ ਲਈਏ ਤਾਂ H S B semen station ਦੇ ਵਿੱਚ ਬੇਤਾਬ ਨਾਂ ਦਾ ਝੋਟਾ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ, ਉਸ ਝੋਟੇ ਦਾ ਬੱਚਾ ਇਹ Betab ਦੋ। Betab ਦੋ ਦਾ ਪਿਓ ਬੇਤਾਬ ਇੱਕ ਜਿਹੜਾ H S B semen station ਦੇ ਵਿੱਚ ਹੈ। ਤੇ ਬੇਤਾਬ ਇੱਕ ਦੀ ਮਾਂ ਲਾਡੋ ਧਾਂਸੂ, ਜਾਣੀ ਕਿ Betab ਦੋ ਝੋਟੇ ਦੀ ਦਾਦੀ ਲੱਗੀ ਰਿਸ਼ਤੇ ਦੇ ਵਿੱਚ। ਇਹ ਵੀ ਉਹ ਮੱਝ ਆ ਦੋਸਤੋ ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਮੇਲਿਆਂ ਦੇ ਵਿੱਚ ਵੀ ਦੁੱਧ ਰਿਕਾਰਡ ਕਰਾਉਂਦੀ ਰਹੀ ਆ ਤੇ ਸੀ I R B Hisar ਦੇ ਵਿੱਚ ਜਾ ਕੇ ਵੀ ਦੁੱਧ ਰਿਕਾਰਡ ਕਰਾਉਂਦੀ ਰਹੀ ਆ। ਘਰ ਤੋਂ ਮੱਝ ਲੋਡ ਹੋ ਕੇ ਸੀ I R B ਜਾਂਦੀ ਸੀਗੀ ਤੇ ਸੀ I R B ਦੇ ਵਿੱਚ ਛੱਬੀ ਕਿਲੋ ਤੋਂ ਪਲੱਸ ਦਾ ਰਿਕਾਰਡ ਜਿਹੜਾ ਮੱਝ ਦਾ ਦਰਜ ਆ, ਤੁਸੀਂ ਜਾ ਕੇ ਦੇਖ ਸਕਦੇ ਆ ਤੇ ਮੇਲਿਆਂ ਦੇ ਵਿੱਚ ਰਿਕਾਰਡ ਲੋਕਾਂ ਨੇ ਅੱਖੀਂ ਦੇਖਿਆ ਹੀ ਹੋਇਆ। ਦਾਦੀ ਤੋਂ ਬਾਅਦ ਜੇ ਆਪਾਂ Betab ਦੋ ਦੇ ਦਾਦੇ ਦੀ ਗੱਲ ਕਰ ਲਈਏ ਤਾਂ ਸਮਰਾਟ ਥੇ ਮੁਕੇਰੀਆਂ ਵਾਲਾ ਝੋਟਾ ਰਿਸ਼ਤੇ ਦੇ ਵਿੱਚ ਦਾਦਾ ਲੱਗਦਾ ਇਹਦਾ। ਤੇ ਸਮਰਾਟ ਥੇ ਮੁਕੇਰੀਆਂ ਵਾਲਾ ਉਹ ਝੋਟਾ ਜਿਹਦੀਆਂ ਧੀਆਂ ਨੇ ਅਠਾਰਾਂ ਵੀਹ ਕਿਲੋ ਦੁੱਧ ਤਾਂ ਕੱਢਿਆ ਹੀ ਕੱਢਿਆ ਵਾ, ਨਾਲ ਸਮਰਾਟ ਥੇ ਮੁਕੇਰੀਆਂ ਵਾਲੇ ਝੋਟੇ ਦੀਆਂ ਜਾਣੀ ਕਿ Betab ਦੋ ਦੇ ਦਾਦੇ ਦੀਆਂ ਜਿਹੜੀਆਂ ਧੀਆਂ ਵਾ ਉਹ ਮੇਲਿਆਂ ਦੇ ਵਿੱਚ ਚੈਂਪੀਅਨ ਵੀ ਬਣ ਰਹੀਆਂ, ਪਹਿਲੇ ਦੂਜੇ ਨੰਬਰਾਂ ਤੇ ਵੀ ਲੱਗ ਰਹੀਆਂ। ਤੇ ਸਮਰਾਟ ਥੇ ਮੁਕੇਰੀਆਂ ਵਾਲੇ ਦੀ ਵੀਡੀਓ ਜਿਹੜੀ ਤੁਸੀਂ ਆਪਣੇ ਫੋਨਾਂ ਦੇ ਉੱਪਰ ਦੇਖ ਵੀ ਰਹੇ ਆ।
ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜਦੋਂ ਪਟਿਆਲੇ ਸ਼ਹਿਰ ਦੇ ਵਿੱਚ ਮੇਲਾ ਲੱਗਦਾ, ਉਸ ਮੇਲੇ ਦੇ ਵਿੱਚ ਇੱਕ ਜਮਨਾ ਨਾਂ ਦੀ ਮੱਝ ਆਉਂਦੀ ਆ, ਜਿਹੜੀ ਛੱਬੀ ਕਿਲੋ ਤੋਂ ਪਲੱਸ ਦੁੱਧ ਕੱਢਦੀ ਆ। ਉਹ ਮੱਝ ਰਿਸ਼ਤੇ ਦੇ ਵਿੱਚ Betab ਦੋ ਦੀ ਪੜਦਾਦੀ ਲੱਗਦੀ ਆ ਤੇ ਸਮਰਾਟ ਥੇ ਮੁਕੇਰੀਆਂ ਵਾਲੇ ਦੀ ਮਾਂ ਲੱਗਦੀ ਆ। ਯਾਨੀ ਕਿ ਸਮਰਾਟ ਥੇ ਮੁਕੇਰੀਆਂ ਵਾਲੇ ਬੁੱਲ ਦੀ ਜਿਹੜੀ ਮਾਂ ਛੱਬੀ ਪਲੱਸ ਕਿਲੋ ਦੇ ਰਿਕਾਰਡ ਵਾਲੀ ਸੀਗੀ ਤੇ ਛੱਬੀ ਪਲੱਸ ਦਾ ਰਿਕਾਰਡ ਸੀਗਾ ਜਿਹੜਾ, ਉਹ ਕੋਈ ਘਰ ਦਾ ਤੇ ਕਾਗਜ਼ਾਂ ਵਾਲਾ ਨਹੀਂ ਸੀਗਾ, ਉਹ ਰਿਕਾਰਡ ਮੇਲੇ ਦੇ ਵਿੱਚ ਸਾਰੀ ਜਨਤਾ ਦੇ ਸਾਹਮਣੇ ਰਿਕਾਰਡ ਹੋਇਆ। Betab ਦੋ ਦੀ ਪੜਦਾਦੀ ਜਮਨਾ ਮੱਝ ਤੋਂ ਬਾਅਦ ਜੇ ਆਪਾਂ ਪੜਦਾਦੇ ਦੀ ਗੱਲ ਕਰਨੀ ਹੋਵੇ, ਜਾਣੀ ਕਿ ਸਮਰਾਟ ਥੇ ਮੁਕੇਰੀਆਂ ਵਾਲੇ ਦੇ ਪਿਓ ਦੀ ਗੱਲ ਕਰ ਲਈਏ, ਤਾਂ Hldb ਦੇ ਵਿੱਚ ਇੱਕ ਬਹੱਤਰ ਅੱਠ ਸੌ ਸੱਠ ਨਾਮ ਦਾ ਝੋਟਾ ਸੀਗਾ, ਜਿਹਦੇ ਸੀਮਨ ਤੋਂ ਸਮਰਾਟ ਥੇ ਮੁਕੇਰੀਆਂ ਵਾਲਾ ਪੈਦਾ ਹੋਇਆ। ਬਹੱਤਰ ਅੱਠ ਸੌ ਸੱਠ ਝੋਟਾ ਰਿਸ਼ਤੇ ਦੇ ਵਿੱਚ Betab ਦੋ ਦਾ ਪੜਦਾਦਾ ਲੱਗਦਾ ਤੇ ਬਹੱਤਰ ਅੱਠ ਸੌ ਸੱਠ ਨੰਬਰ ਝੋਟੇ ਦੀ ਜਿਹੜੀ ਮਾਂ ਸੀਗੀ, ਉਹਦੇ ਦੁੱਧ ਦਾ ਰਿਕਾਰਡ ਪੰਤਾਲੀ ਸੌ ਤੋਂ ਪਲੱਸ ਕਿਲੋ ਦਾ H L D B semen station ਦਾ। ਗੱਲ ਹਜੇ ਸੱਜਣੋ ਕੱਲੀਆਂ ਛੇ ਪੀੜ੍ਹੀਆਂ ਤੇ ਨਹੀਂ ਮੁੱਕਦੀ ਗੀ। ਗੰਗਾ ਸੁਰਖੀ ਮੱਝ ਦੀ ਧੀ ਲਾਡਲੀ ਸੁਰਖੀ, ਜਾਣੀ ਕਿ Betab ਦੋ ਦੀ ਭੈਣ ਮਾਂ ਵਾਲੇ ਪੱਖ ਤੋਂ, ਉਹਦੇ ਦੁੱਧ ਦਾ ਰਿਕਾਰਡ ਆ ਜਿਹੜਾ ਸਤਾਈ ਕਿਲੋ ਤੋਂ ਪਲੱਸ ਰਿਹਾ। ਦੂਜੀ ਗੱਲ ਜੇ ਆਪਾਂ Betab ਦੋ ਦੇ ਭਰਾ ਧੰਨਾ ਸੁਰਖੀ ਦੀ ਗੱਲ ਕਰ ਲਈਏ ਮਾਂ ਵਾਲੇ ਪੱਖ ਤੋਂ, ਤਾਂ ਧੰਨੇ ਸੁਰਖੀ ਦੀਆਂ ਧੀਆਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਚੰਗਾ ਦੁੱਧ ਕੱਢ ਰਹੀਆਂ ਫੀਲਡ ਦੇ ਵਿੱਚ। ਤੇ ਮੋਹਰਾ ਨਸਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਅਜਿਹਾ ਝੋਟਾ ਹੋਊਗਾ ਜਿਹਦਾ ਛੇ ਪੀੜ੍ਹੀਆਂ ਦਾ ਰਿਕਾਰਡ ਛੱਬੀ ਕਿਲੋ ਤੋਂ ਪਲੱਸ ਦਾ ਹੋਊਗਾ। ਪਹਿਲੀ ਗੱਲ ਤਾਂ ਜਿੰਨੇ ਕੁ ਝੋਟੇ ਹੁਣ ਤੱਕ ਮੈਂ ਦੇਖੇ ਆ, ਆਪਾਂ ਉਹਨਾਂ ਝੋਟਿਆਂ ਦੀ ਮਾਂ ਤੇ ਪਿਓ ਤੱਕ ਹੀ ਸੀਮਤ ਆ। ਹਜੇ ਤੱਕ ਆਪਾਂ ਕਿਸੇ ਝੋਟੇ ਦੀ ਦਾਦੀ ਪੜਦਾਦੀ ਜਾਂ ਨਾਨਾ ਨਾਨੀ ਨਹੀਂ ਦੇਖੇਗੇ। ਤੁਸੀਂ ਇੱਕ ਗੱਲ ਨੋਟ ਕੀਤੀ ਹੋਊਗੀ ਕਿ ਆਪਾਂ ਨੂੰ ਗਾਵਾਂ ਦੇ ਵਿੱਚ ਜਿਹੜਾ ਰਿਜ਼ਲਟ ਆ ਬਹੁਤ ਜ਼ਿਆਦਾ ਮਿਲਦਾ, ਨੱਬੇ ਪਰਸੈਂਟ ਤੱਕ ਗਾਵਾਂ ਦੇ ਵਿੱਚ ਰਿਜ਼ਲਟ ਮਿਲਦਾ। ਕੋਈ ਵੀ ਜਦੋਂ ਚੰਗਾ ਬੁੱਲ, ਆਪਾਂ ਗਾਵਾਂ ਦੇ ਵਿੱਚ ਗੱਲ ਕਰਦਾ ਮੈਂ, ਜਦੋਂ ਆਪਾਂ ਕਿਸੇ ਪੱਚੀ ਤੀਹ ਕਿੱਲੋ ਵਾਲੀ ਗਾਂ 'ਤੇ ਲਾਉਂਦੇ ਹਾਂ ਤਾਂ ਆਪਾਂ ਨੂੰ ਦੁੱਧ ਅੱਪ ਕਰਕੇ ਹੀ ਦਿੰਦਾ। ਉਹਦੇ ਪਿੱਛੇ ਕਾਰਨ ਆ, ਕੋਈ ਵੀ ਬੁੱਲ ਤੁਸੀਂ ਚੱਕ ਕੇ ਦੇਖ ਲਿਓ, ਉਹਨਾਂ ਦੇ ਵਿੱਚ ਆਪਾਂ ਨੂੰ ਛੇ ਪੀੜ੍ਹੀਆਂ ਦਾ ਰਿਕਾਰਡ ਪੱਕਾ ਹੁੰਦਾ। ਗੋਰੇ ਪੰਜਾਂ ਛੇਆਂ ਪੀੜ੍ਹੀਆਂ ਦਾ ਰਿਕਾਰਡ ਤਾਂ ਕਰਕੇ ਰੱਖਦੇ ਆ ਕਿ ਜਦੋਂ ਆਪਾਂ ਕੋਈ ਵੀ ਸਾਹਣ ਵਰਤਦੇ ਹਾਂ, ਜੇ ਆਪਣੀਆਂ ਪਿਛਲੀਆਂ ਪੀੜ੍ਹੀਆਂ ਦੇ ਵਿੱਚੋਂ ਵੀ ਕਿਸੇ ਦੇ ਬੱਚਾ ਪਾਉਂਦਾ ਤਾਂ ਦੁੱਧ ਨਾ ਘਟੇ। ਤਾਂ ਜਿਹੜਾ ਝੋਟਾ ਤੁਸੀਂ ਇਸ ਟਾਈਮ ਸਾਹਮਣੇ ਦੇਖ ਰਹੇ ਆ, ਇਸ ਪਾਸੇ ਤੋਂ ਪਲੱਸ ਪੁਆਇੰਟ ਆਪਾਂ ਇਹ ਕਹਿ ਸਕਦੇ ਹਾਂ ਵੀ ਅੱਖਾਂ ਮੀਚ ਕੇ ਵਰਤ ਸਕਦੇ ਹਾਂ। ਜੇਕਰ ਇਸ ਝੋਟੇ ਦਾ ਬੱਚਾ ਪਿਛਲੀਆਂ ਪੀੜ੍ਹੀਆਂ 'ਤੇ ਵੀ ਆਉਂਦਾ ਤਾਂ ਆਪਾਂ ਨੂੰ ਇਹ ਨਹੀਂ ਗਾ ਵੀ ਦੁੱਧ ਵਾਲੇ ਪਾਸੇ ਤੋਂ ਕਮੀ ਹੋ ਜਾਊਗੀ। ਤਾਂ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਹੁਣ ਥੋੜ੍ਹੀ ਜਿਹੀ ਝੋਟੇ ਦੀ ਸਰੀਰਕ ਬਣਤਰ, ਸਿੰਗ ਸੁੰਗ ਦੇਖ ਲਓ, ਪਿੱਠ ਪੁੜਾ ਚੰਗਾ ਲੱਗਾ ਝੋਟੇ ਨੂੰ, ਨਿੱਕਾ ਸਿੰਗ, ਲੰਬੀ ਬੂਥੀ। ਉਮਰ ਤੁਹਾਨੂੰ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਸੀ ਝੋਟੇ ਦੀ ਥੋੜ੍ਹੀ ਆ, ਜਦੋਂ ਜਾ ਕੇ ਇਹਨੇ ਪੂਰਾ ਜਵਾਨ ਹੋਣਾ ਚੰਗੇ ਕੱਦ ਕਾਠ ਦਾ ਝੋਟਾ ਬਣੂਗਾ ਇਹ। ਬਾਕੀ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਅਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਆਪੋ ਆਪਣਾ ਫਰਜ਼ ਸਮਝਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ। ਜਿੰਨੇ ਆਪਣੇ WhatsApp ਆ ਜਾਂ Facebook ਵਾਲੇ ਗਰੁੱਪ ਆ, ਸਾਰਿਆਂ ਦੇ ਵਿੱਚ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ। ਧੰਨਵਾਦ।